ਵੇਲੇ ਸਾਡੀ ਸਰਕਾਰ ਸੀ ਕਿ ਚਿੱਟਾ ਨਾਮ ਦਾ ਚੀਜ਼ ਕਿਸੇ ਪੰਜਾਬ ਦੇ ਕਿਸੇ ਪਿੰਡ ਜਾਂ ਕਿਸੇ ਸ਼ਹਿਰ 'ਚ ਦਿਸਦਾ ਸੀਗਾ?
ਉਹ ਕਹਿੰਦੀ ਕਿ ਜਦੋਂ ਸਾਡੀ ਸਰਕਾਰ ਹੁੰਦੀ ਸੀ, ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਸਹੀ ਕਹਿੰਦੀ ਹੈ ਬੀਬਾ ਜੀ। ਜਦੋਂ ਤੁਹਾਡੀ ਸਰਕਾਰ ਹੁੰਦੀ ਸੀ, ਉਦੋਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ ਲੋਕ। ਅਕਾਲੀ ਨੇ ਹਰਸਿਮਰਤ ਕੌਰ, ਉਹਨਾਂ ਦੇ ਮਾਈਕ ਅੱਗੇ ਕਰਕੇ ਪੁੱਛਣ ਵੀ ਭਗਵੰਤ ਮਾਨ ਨੇ ਐ ਕਿਹਾ, ਕਹਿ ਦਿੰਦੇ, ਉਹਦਾ ਨਾਂ ਨਾ ਲਓ। ਕੀ ਗੱਲ, ਮੈਂ ਇੰਨਾ ਮਾੜਾ ਹੋ ਗਿਆ ਯਾਰ? ਉਹ ਹਰਸਿਮਰਤ ਕੌਰ ਫਿਰਦੀ ਹੈ ਪਿੰਡਾਂ 'ਚ। ਆਈ ਤਾਂ ਇੱਥੇ ਤਾਂ ਨਹੀਂ ਆਏ, ਆਈ ਨਹੀਂ ਹੋਣੇ ਨਾ, ਹੁਣ ਆਉਂਦੀ ਵੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਜਿੱਥੋਂ ਜਿੱਥੋਂ ਦੀ ਭਗਵੰਤ ਮਾਨ ਚਲੇ ਗਿਆ, ਉੱਥੇ ਤਾਂ ਜਾਣਾ ਔਖਾ ਹੋ ਜਾਂਦਾ ਫਿਰ, ਕਿਉਂਕਿ ਮੈਂ ਉਹਨਾਂ ਦਾ ਪੋਤੜੇ ਫਰੋਲ ਦਿੰਦਾ, ਮੈਂ ਉਹਨਾਂ ਦੇ ਸੱਚ ਦੱਸ ਦਿੰਦਾ ਕੀ ਹੈ। ਇਹ ਮੈਨੂੰ ਸਮਝ ਨਹੀਂ ਆਉਂਦੀ। ਉਹ ਹਰਸਿਮਰਤ ਕੌਰ ਫਿਰਦੀ ਹੈ ਪਿੰਡਾਂ 'ਚ। ਆਈ ਤਾਂ ਇੱਥੇ ਤਾਂ ਨਹੀਂ ਆਏ, ਆਈ ਨਹੀਂ ਹੋਣੇ ਨਾ, ਹੁਣ ਆਉਂਦੀ ਵੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਜਿੱਥੋਂ ਜਿੱਥੋਂ ਦੀ ਭਗਵੰਤ ਮਾਨ ਚਲੇ ਗਿਆ, ਉੱਥੇ ਤਾਂ ਜਾਣਾ ਔਖਾ ਹੋ ਜਾਂਦਾ ਫਿਰ, ਕਿਉਂਕਿ ਮੈਂ ਉਹਨਾਂ ਦਾ ਪੋਤੜੇ ਫਰੋਲ ਦਿੰਦਾ, ਮੈਂ ਉਹਨਾਂ ਦੇ ਸੱਚ ਦੱਸ ਦਿੰਦਾ ਕੀ ਹੈ। ਉਹਨੇ ਇੱਕ ਬਿਆਨ ਦਿੱਤਾ, ਉਹ ਕਹਿੰਦੀ ਵੀ ਜਦੋਂ ਸਾਡਾ ਰਾਜ ਹੁੰਦਾ ਸੀ, ਉਦੋਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਇਹ ਗੱਲ ਕਹੀ ਹੈ ਉਹਨੇ। ਤੇ ਆਹ ਲਓ, ਮੇਰੇ ਕੋਲੇ ਬਿਆਨ ਵੀ ਆਇਆ ਸੀ। ਆਪਾਂ ਝੂਠ ਨਹੀਂ ਬੋਲਦੇ, ਆਪਾਂ ਤਾਂ ਸਿੱਧੇ ਸਬੂਤ ਹੀ ਦਿੰਨੇ ਆ।
ਵੇਲੇ ਸਾਡੀ ਸਰਕਾਰ ਸੀ ਕਿ ਚਿੱਟਾ ਨਾਮ ਦਾ ਚੀਜ਼ ਕਿਸੇ
ਇਹ ਕਹਿੰਦੀ ਦਸ ਸਾਲ ਪਹਿਲਾਂ ਸਾਡੀ ਸਰਕਾਰ ਸੀ।
ਕਿ ਚਿੱਟਾ ਨਾਮ ਦਾ ਚੀਜ਼ ਕਿਸੇ ਪੰਜਾਬ ਦੇ ਕਿਸੇ ਪਿੰਡ ਜਾਂ ਕਿਸੇ ਸ਼ਹਿਰ 'ਚ ਦਿਸਦਾ ਸੀਗਾ?
ਇਹ ਕਹਿੰਦੀ ਚਿੱਟੇ ਨਾਂ ਦੀ ਕੋਈ ਚੀਜ਼ ਕਿਸੇ ਪਿੰਡ 'ਚ
ਵੇਲੇ ਸਾਡੀ ਸਰਕਾਰ ਸੀ ਕਿ ਚਿੱਟਾ ਨਾਮ ਦਾ ਚੀਜ਼ ਕਿਸੇ ਪੰਜਾਬ ਦੇ ਕਿਸੇ ਪਿੰਡ ਜਾਂ ਕਿਸੇ ਸ਼ਹਿਰ 'ਚ ਦਿਸਦਾ ਸੀਗਾ?
ਮੇਰਾ ਜਵਾਬ ਸੁਣ। ਬੋਲ ਰਹੇ ਨੇ, ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ। ਬੀਬਾ ਜੀ ਕੀ ਕਹਿੰਦੇ ਨੇ? ਮੈਂ ਵੀ ਜਵਾਬ ਦਿੱਤਾ ਹੈ, ਸਿੱਧਾ ਹੀ ਸੁਣਾ ਦੇਣਾ ਤੁਹਾਨੂੰ। ਉਹ ਕਹਿੰਦੀ ਕਿ ਜਦੋਂ ਸਾਡੀ ਸਰਕਾਰ ਹੁੰਦੀ ਸੀ, ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਸਹੀ ਕਹਿੰਦੀ ਹੈ ਬੀਬਾ ਜੀ। ਜਦੋਂ ਤੁਹਾਡੀ ਸਰਕਾਰ ਹੁੰਦੀ ਸੀ, ਉਦੋਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ ਲੋਕ, ਵੀ ਥੋੜਾ ਜਿਹਾ ਮਜੀਠੀਆ ਹੈਗਾ। ਉਹ ਕਹਿੰਦਾ ਨਹੀਂ, ਮੇਰੇ ਕੋਲ ਤਾਂ ਦੋ ਗ੍ਰਾਮ ਆਪਣੇ ਜੋਗਾ ਹੀ ਹੈ। ਇਹਨੂੰ ਸ਼ਰਮ ਨਹੀਂ ਆਉਂਦੀ ਆਹ ਗੱਲਾਂ ਕਰਦਿਆਂ ਨੂੰ ਯਾਰ, ਕਮਾਲ ਹੈ। ਨਸ਼ੇ 'ਚ ਸਾਡੇ ਘਰ ਪੱਟ ਤੇ ਇਹਨਾਂ ਨੇ, ਮਾਵਾਂ ਦੇ ਅੱਥਰੂ ਸੁੱਕ ਕੇ ਰੋ ਰੋ ਕੇ। ਇਹ ਹਜੇ ਫਿਰਦੇ ਆ ਵੋਟਾਂ ਮੰਗਦੇ ਯਾਰ, ਕਿਹੜੇ ਮੂੰਹ ਨਾਲ ਆਉਂਦੇ ਇੱਥੇ?
ਸਾਨੂੰ ਕਹੀ ਜਾਂਦੇ ਗੈਂਗਸਟਰ ਪੈਦਾ ਕਰਦਾ ਭਗਵੰਤ ਮਾਨ। ਉਹ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਤੁਸੀਂ ਦਿੰਦੇ ਹੋ, ਟਿਕਟਾਂ ਤੁਸੀਂ ਦਿੰਦੇ ਹੋ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਸਮਗਲਰਾਂ ਨੂੰ ਟਿਕਟਾਂ ਤੁਸੀਂ ਦਿੰਦੇ ਹੋ। ਅਸੀਂ ਇਹੋ ਜਿਹੇ ਥੋੜੀ ਆ, ਅਸੀਂ ਤਾਂ ਆਮ ਘਰਾਂ ਦੇ ਮੁੰਡੇ ਆ, ਆਮ ਘਰਾਂ 'ਚ ਉੱਠ ਕੇ ਆਏ ਆ। ਪੂਰਾ ਅੱਕ ਕੇ ਤੁਹਾਡੇ ਤੋਂ ਦੁਖੀ ਹੋ ਕੇ ਕਾਗਜ਼ ਭਰੇ ਨੇ ਅਸੀਂ। ਨਹੀਂ ਸਾਡੇ ਕਿਹੜਾ ਕੋਈ ਪਿਓ ਦਾਦੇ ਕੋਈ ਇਹਨਾਂ ਕੰਮਾਂ 'ਚ। ਮੈਂ ਤਾਂ ਕਲਾਕਾਰ ਸੀ, ਮਸ਼ਹੂਰ ਸੀ, ਮੈਂ ਤਾਂ ਬਥੇਰੇ ਪੈਸੇ ਕਮਾਈ ਜਾਂਦੇ ਸੀ। ਪੈਸੇ ਕਮਾਉਣ ਵਾਸਤੇ ਪਰਮਾਤਮਾ ਨੇ ਥੋੜੀ ਬਹੁਤ ਕਲਾ ਦਿੱਤੀ ਸੀ, ਵਧੀਆ ਰੋਟੀ ਖਾ ਲੈਂਦੇ, ਇਹਨਾਂ ਨਾਲ ਕੌਣ ਮੱਥਾ ਲਾਉਣ ਦੀ ਕੀ ਲੋੜ ਸੀ? ਪਰ ਵੀਰੋ ਫਿਰ ਐ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ, ਇਹ ਤਾਂ ਲੜਨਾ ਪਊ। ਲੜੇ ਆ, ਹੁਣ ਚੀਕਾਂ ਦੇਖ ਲਓ ਇਹਨਾਂ ਦੀਆਂ ਨਿਕਲਦੀਆਂ। ਰੋਜ਼ ਮੈਨੂੰ ਗਾਲਾਂ ਕੱਢਦੇ ਆ, ਗਾਲਾਂ ਨਹੀਂ ਚੀਕਾਂ ਨੇ ਉਹ। ਕੋਈ ਵੀ ਮੀਡੀਆ ਵਾਲੇ ਮਾਈਕ ਉਹਨਾਂ ਦੇ ਅੱਗੇ ਕਰ ਦੇਣ, ਸੁਖਬੀਰ ਬਾਦਲ ਦੇ, ਪ੍ਰਤਾਪ ਬਾਜਵੇ ਦੇ, ਆ ਜਿਹੜੇ ਕਾਂਗਰਸੀ ਨੇ, ਅਕਾਲੀ ਨੇ, ਹਰਸਿਮਰਤ ਕੌਰ, ਉਹਨਾਂ ਦੇ ਮਾਈਕ ਅੱਗੇ ਕਰਕੇ ਪੁੱਛਣ ਵੀ ਭਗਵੰਤ ਮਾਨ ਨੇ ਐ ਕਿਹਾ, ਕਹਿ ਦਿੰਦੇ ਨਾ ਉਹਦਾ ਨਾਂ ਨਾ ਲਓ। ਕੀ ਗੱਲ, ਮੈਂ ਇੰਨਾ ਮਾੜਾ ਹੋ ਗਿਆ ਯਾਰ? ਡਰਦੇ ਨੇ ਕਿਉਂਕਿ ਮੈਂ ਸੱਚ ਬੋਲਦਾ ਜੀ, ਮੈਂ ਕਿਸੇ ਗੱਲੋਂ ਕਾਣਾ ਨਹੀਂ ਹੈਗਾ ਜੀ। ਪੌਣੇ ਚਾਰ ਸਾਲ ਹੋ ਗਏ, ਇੱਕ ਰੁਪਈਏ ਦਾ ਲਾ ਦੇਣ ਇਲਜ਼ਾਮ, ਇੱਕ ਰੁਪਈਏ ਦਾ। ਲੋਕਾਂ ਦੇ ਪੈਸੇ ਖਾਣ ਆਏ ਅਸੀਂ। ਉਹ ਕਈ ਵਾਰੀ ਪਰਮਾਤਮਾ ਇਹੋ ਜਿਹੀਆਂ ਡਿਊਟੀਆਂ ਲਾਉਂਦਾ, ਉਹ ਪੈਸੇ ਪੂਸੇ ਥੱਲੇ ਰਹਿ ਜਾਂਦੇ ਲੋਕੋ। ਕੋਈ ਕੰਮ ਇਹੋ ਜਿਹਾ ਕਰਾ ਲੈਂਦਾ ਰੱਬ ਕਿ ਲੋਕ ਯਾਦ ਕਰਦੇ ਰਹਿ ਜਾਂਦੇ ਆ।